ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਹੁਸਨ। ਲਓ ਜੀ, ਆਪਾਂ ਤੁਹਾਨੂੰ ਅੱਜ ਦਰਸ਼ਨ ਕਰਾ ਰਹੇ ਹਾਂ ਜੀ Nagar Kirtan ਸਾਹਿਬ, ਜੋ ਕਿ ਜਲੰਧਰ ਵਿਖੇ ਪਹੁੰਚ ਚੁੱਕੇ ਆ ਜੀ, ਤੇ ਜੋ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਦਿਹਾੜਾ, ਜੋ ਕਿ Nagar Kirtan ਸਾਹਿਬ ਗੁਰਦਾਸਪੁਰ ਤੋਂ ਚੱਲ ਕੇ ਸ੍ਰੀ Anandpur Sahib ਦੀ ਪਵਿੱਤਰ ਧਰਤੀ ਤੇ ਪਹੁੰਚਣ ਜਾ ਰਿਹਾ, ਤੇ ਹੁਣ ਇਸ ਟਾਈਮ ਜਲੰਧਰ ਦੇ ਵਿੱਚ ਪਹੁੰਚ ਚੁੱਕੇ ਆ ਜੀ, ਤੇ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ, ਬਣੇ ਰਹੋ ਸਾਡੇ ਨਾਲ। ਤੇ ਸ਼੍ਰੀ ਗੁਰੂ ਨਾਨਕ ਮਿਸ਼ਨ ਹਸਪੀਟਲ ਦੇ ਸਾਹਮਣੇ ਖੜ੍ਹੇ ਆ ਜੀ, ਇੱਥੇ ਪਹੁੰਚ ਗਿਆ ਜੀ Nagar Kirtan, ਤੇ ਜਲੰਧਰ ਕਮਿਸ਼ਨਰੇਟ ਵੱਲੋਂ ਸਲਾਮੀ ਵੀ ਤਿਆਰ ਆ ਜੀ, ਤੇ Nagar Kirtan ਸਾਹਿਬ ਨੂੰ ਸਲਾਮੀ ਦਿੱਤੀ ਜਾਊਗੀ। ਆ ਦੇਖ ਸਕਦੇ ਹੋ ਪ੍ਰਸ਼ਾਸਨ ਦੇ ਪੁਖਤਾ ਪ੍ਰਬੰਧ। ਗੁਰੂ ਨਾਨਕ ਮਿਸ਼ਨ ਚੌਕ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ ਜੀ, ਤੇ ਸੰਗਤਾਂ ਦਰਸ਼ਨ ਕਰਨ ਲਈ ਬਹੁਤ ਬੇਸਬਰੀ ਨਾਲ ਇੰਤਜ਼ਾਰ ਕਰ ਰਹੀਆਂ। ਨਿਰਮਲ ਸਿੰਘ ਜੀ। ਲਓ ਜੀ, ਗੱਡੀਆਂ ਆ ਗਈਆਂ ਜੀ, ਤੁਹਾਨੂੰ ਕਰਾਉਂਦੇ ਆ ਦਰਸ਼ਨ। ਲਓ ਜੀ, ਦਰਸ਼ਨ ਕਰੋ ਜੀ ਸਿੰਘ ਸਾਹਿਬ। ਲਓ ਜੀ, ਸੰਗਤਾਂ ਪਹੁੰਚ ਚੁੱਕੀਆਂ ਜੀ। ਸੁਰੱਖਿਆ ਦੇ ਪ੍ਰਬੰਧ ਪੂਰੇ ਆ ਜੀ, ਦੇਖ ਸਕਦੇ ਹੋ ਤੁਸੀਂ। ਦੇਖ ਸਕਦੇ ਹੋ ਜੀ, ਆਪਣੇ ਸਿੰਘ ਸਾਹਿਬ ਕਰਤੱਵ ਦਿਖਾ ਰਹੇ ਆ। ਲਓ ਜੀ, ਦਰਸ਼ਨ ਕਰੋ ਜੀ, ਸਾਰੀ ਸੰਗਤ ਦਰਸ਼ਨ ਕਰੋ ਜੀ।
ਕੀ ਹਾਲ ਆ?
ਵਧੀਆ ਭਾਜੀ, ਕਿੱਦਾਂ ਠੀਕ ਹੋ?
ਨੰਬਰ ਬੋਲੀ ਤੇਰਾ, ਉਹ ਮੈਂ ਫੋਨ ਕਰਾਂ, ਉਹ ਦੂਜੇ ਪਾਇਆ ਹੁਣ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਅਨਵਰ ਜੀ, ਮਨਮੀਤ ਭਾਜੀ, ਸਤਿ ਸ੍ਰੀ ਅਕਾਲ, ਕਿੱਦਾਂ ਠੀਕ ਹੋ? ਤੇ ਆਪਣੇ ਅਨਵਰ ਭਾਜੀ ਡਿਊਟੀ ਕਰ ਰਹੇ ਆ Nagar Kirtan ਸਾਹਿਬ ਦੇ ਨਾਲ। ਲਓ ਜੀ, ਸਲਾਮੀ ਦੇਣ ਲੱਗੇ ਆ ਜੀ Nagar Kirtan ਸਾਹਿਬ ਨੂੰ। ਲਓ ਜੀ, ਦਰਸ਼ਨ ਕਰੋ ਜੀ। ਲਓ ਜੀ, ਕਰੋ ਦਰਸ਼ਨ ਜੀ।
ਨਹੀਂ ਨਹੀਂ, ਕਿਉਂ ਨਹੀਂ ਰੁਕਦੀ? ਪਲੀਜ਼ ਸਾਈਡ ਤੇ ਹੋ ਤੁਸੀਂ।
ਦਰਸ਼ਨ ਕਰੋ ਜੀ।
ਉਹ ਸ਼ੂਟਰ ਤੇ ਕਿੱਥੇ ਚੜਿਆ ਸ਼ੂਟਰ? ਉਹ ਰੱਜਿਆ ਹੋਇਆ ਸਮਾਨ। ਸ਼ੂਟਰ ਸਾਹਿਬ
ਕੈਮਰਾਮੈਨ।
ਦਰਸ਼ਨ ਕਰ ਸਕਦੇ ਹੋ ਤੁਸੀਂ। ਉਹ ਜੀ ਦਰਸ਼ਨ ਕਰ ਸਕਦੇ ਹੋ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੇ ਅੱਗੇ ਪਹੁੰਚ ਰਿਹਾ ਜੀ Nagar Kirtan ਸਾਹਿਬ। ਇੱਥੋਂ ਜਾਣਾ ਜੀ ਫਗਵਾੜੇ, ਫਿਰ ਇੱਥੋਂ ਹੁੰਦਾ ਹੋਇਆ ਸਾਰੇ ਜ਼ਿਲ੍ਹਿਆਂ ਵਾਲੇ ਤੁਸੀਂ ਦਰਸ਼ਨ ਕਰ ਸਕਦੇ ਹੋ। ਤੇ ਸ਼੍ਰੀ Anandpur Sahib ਦੀ ਧਰਤੀ ਤੇ ਪਹੁੰਚ ਰਿਹਾ ਜੀ। ਸੋ ਜੀ ਕਿੱਦਾਂ ਲੱਗਾ ਵਲੌਗ ਤੁਹਾਨੂੰ ਅੱਜ ਦਾ Nagar Kirtan ਸਾਹਿਬ ਦਾ? ਤੇ Hussan P.P Vlogs channel subscribe ਕਰ ਲਓ ਜੀ। ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ। Take care, good bye, see you next vlog.